ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਤੁਹਾਡੇ ਲਈ ਇੱਕ ਵਚਨ ਨੂੰ ਪੜ੍ਹਾਂਗੀ। ਮੈਂ ਤੁਹਾਨੂੰ ਸੱਚ-ਸੱਚ ਕਹਿੰਦਾ ਹਾਂ ਕਿ ਮੇਰੇ ਉੱਤੇ ਵਿਸ਼ਵਾਸ ਕਰਨ ਵਾਲੇ ਇਹ ਕੰਮ ਕਰਨਗੇ ਜਿਹੜੇ ਮੈਂ ਕਰ ਰਿਹਾ ਹਾਂ, ਸਗੋਂ ਇਸ ਤੋਂ ਵੀ ਵੱਡੇ ਕੰਮ ਕਰਨਗੇ। ਜੋ ਕੁਝ ਤੁਸੀਂ ਮੇਰਾ ਨਾਂ ਲੈ ਕੇ ਮੰਗੋਗੇ, ਮੈਂ ਉਹ ਕਰਾਂਗਾ, ਜਿਸ ਨਾਲ ਮੇਰੇ ਵਿੱਚ ਪਿਤਾ ਦੀ ਵਡਿਆਈ ਹੋਵੇ। ਜੇਕਰ ਤੁਸੀਂ ਮੇਰਾ ਨਾਂ ਲੈ ਕੇ ਮੇਰੇ ਤੋਂ ਕੁਝ ਵੀ ਮੰਗੋਗੇ ਤਾਂ ਮੈਂ ਉਹ ਕਰਾਂਗਾ। ਇਸ ਵਚਨ ਵਿੱਚ ਪ੍ਰਭੂ ਨੇ ਕੀ ਦੱਸਿਆ ਹੈ? ਪ੍ਰਭੂ ਕਹਿੰਦੇ ਆ ਕਿ ਜਿਹੜੇ ਵੀ ਮੇਰੇ ਉੱਤੇ ਵਿਸ਼ਵਾਸ ਕਰਨਗੇ, ਉਹ ਇਹ ਕੰਮ ਕਰਨਗੇ ਜਿਹੜੇ ਮੈਂ ਕਰ ਰਿਹਾ ਹਾਂ। ਪਰ ਇਹੀ ਨਹੀਂ, ਸਗੋਂ ਉਹ ਇਸ ਤੋਂ ਵੀ ਵੱਡੇ ਵੱਡੇ ਕੰਮ ਕਰਨਗੇ। ਪ੍ਰਭੂ ਨੇ ਸਾਨੂੰ ਬਹੁਤ ਹੀ ਵੱਡੇ ਵੱਡੇ ਕੰਮਾਂ ਨੂੰ ਕਰਨ ਦੇ ਲਈ ਚੁਣਿਆ ਹੈ, ਆਪਦੀ ਮਹਿਮਾ ਨੂੰ ਕਰਨ ਦੇ ਲਈ ਚੁਣਿਆ ਹੈ ਪਰਮੇਸ਼ਵਰ ਨੇ ਸਾਨੂੰ। ਅਤੇ ਪ੍ਰਭੂ ਕਹਿੰਦੇ, ਜੋ ਕੁਛ ਤੁਸੀਂ ਮੇਰਾ ਨਾਂ ਲੈ ਕੇ ਮੰਗੋਗੇ। ਪ੍ਰਭੂ ਦਾ ਨਾਮ ਦਾ ਮਤਲਬ ਇੱਥੇ ਕੀ ਹੈ? ਪ੍ਰਭੂ ਦੇ ਨਾਮ ਦਾ ਮਤਲਬ ਇੱਥੇ ਇਬਰਾਨੀ ਭਾਸ਼ਾ ਦੇ ਵਿੱਚ ਅਨੋਮਾ ਹੈ। ਅਨੋਮਾ ਮੀਨਸ ਉਹਦੇ ਚਰਿੱਤਰ ਵਿੱਚ ਹੋ ਕੇ, ਉਹਦੇ ਚਰਿੱਤਰ ਦੇ ਵਿੱਚ ਹੋ ਕੇ ਆਪਾਂ ਜੋ ਵੀ ਕੁਛ ਮੰਗਾਂਗੇ, ਜੋ ਚਰਿੱਤਰ ਪ੍ਰਭੂ ਯਿਸ਼ੂ ਮਸੀਹ ਦਾ ਸੀ, ਉੱਦਾਂ ਦਾ ਚਰਿੱਤਰ ਸਾਡਾ ਹੋਣਾ ਚਾਹੀਦਾ ਹੈ। ਸਾਡੇ ਵਿੱਚ ਕੋਈ ਪਾਪ ਨਹੀਂ ਹੋਣਾ ਚਾਹੀਦਾ। ਉਹਦੇ ਵਾਂਗੂ ਬਣ ਕੇ ਜੋ ਉਹਦੇ ਚਰਿੱਤਰ ਵਿੱਚ ਹੋ ਕੇ ਅਸੀਂ ਮੰਗਾਂਗੇ, ਪਰਮੇਸ਼ਵਰ ਉਹੀ ਕਰਨਗੇ। ਕਿ ਪ੍ਰਭੂ ਕਹਿੰਦੇ, ਤਾਂ ਜੋ ਮੇਰੇ ਪਿਤਾ ਦੀ ਹੈ ਉਹਦੇ ਵਿੱਚ ਵਡਿਆਈ ਹੋਵੇ, ਤਾਂ ਮੈਂ ਉਹ ਜੋ ਵੀ ਤੁਸੀਂ ਮੇਰਾ ਨਾਮ ਲੈ ਕੇ ਮੰਗੋਗੇ, ਮੈਂ ਕਰਾਂਗਾ। ਇਸ ਲਈ ਪ੍ਰਭੂ ਦੇ ਕੰਮਾਂ ਨੂੰ ਕਰਨਾ, ਪ੍ਰਭੂ ਵਰਗਾ ਚਰਿੱਤਰ, ਪ੍ਰਭੂ ਵਰਗਾ ਮਨ, ਉਹਦੇ ਵਰਗੇ ਚਰਿੱਤਰ ਰੱਖਣਾ ਹੈ। ਅਤੇ ਫਿਰ ਜੋ ਵੀ ਅਸੀਂ ਉਸ ਤੋਂ ਮੰਗਾਂਗੇ, ਉਹ ਸਾਨੂੰ ਦੇਵੇਗਾ ਆਪਦੀ ਮਹਿਮਾ ਦੇ ਲਈ, ਕਿ ਉਹਦੀ ਮਹਿਮਾ ਸਾਡੇ ਜੀਵਨਾਂ 'ਚ ਹੋਵੇ ਅਤੇ ਉਹਦਾ ਨਾਮ ਸਾਡੇ ਜੀਵਨਾਂ ਦੇ ਵਿੱਚੋਂ ਉੱਚਾ ਹੋਵੇ। ਸੋ ਇਸ ਵਚਨ ਦੇ ਦੁਆਰਾ ਪਰਮੇਸ਼ਵਰ ਸਭ ਨੂੰ ਆਸ਼ੀਸ਼ਿਤ ਕਰੇ। ਸਾਰਿਆਂ ਨੂੰ ਜੈ ਮਸੀਹ ਦੀ। ਆਮੀਨ।